ਮੈਂ ਉਦੋਂ ਨਵਾਂ-ਨਵਾਂ ਕਾਲਜ 'ਚ ਪੜ੍ਹਨ ਲੱਗਾ ਸੀ ਜਦੋਂ ਮੇਰੀ ਭਾਬੀ ਨਵੀਂ-ਨਵੀਂ ਵਿਆਹੀ ਸੀ। ਭਾਬੀ ਬੜੀ ਸੋਹਣੀ ਸੀ, ਉਹਦਾ ਹੁਸਨ ਡੁੱਲ੍ਹ-ਡੁੱਲ੍ਹ ਕੇ ਪੈਂਦਾ ਸੀ। ਮੇਰਾ ਭਰਾ ਰੰਗ ਦਾ ਬੜਾ ਕਾਲਾ ਸੀ, ਭਾਬੀ ਗੋਰੀ ਚਿੱਟੀ ਤੇ ਸੋਹਣੀ ਸੁਨੱਖੀ ਸੀ। ਭਾਬੀ ਦਾ ਰੰਗ ਤਾਂ ਬੜੀਆਂ ਚਮਕਾਂ ਮਾਰਦਾ ਸੀ। ਅਸੀਂ ਤਾਂ ਮੇਰੇ ਭਰਾ ਨੂੰ ਕਹਿੰਦੇ ਸੀ ਕਿ ਤੇਰੀ ਤਾਂ ਲੋਟਰੀ ਲੱਗ ਗਈ, ਤੈਨੂੰ ਇੰਨੀ ਸੋਹਣੀ ਵਹੁਟੀ ਮਿਲ ਗਈ ਆ। ਮੈਂ ਤਾਂ ਚਾਹੁੰਦਾ ਸੀ ਕਿ ਮੇਰਾ ਵਿਆਹ ਵੀ ਮੇਰੀ ਭਾਬੀ ਦੀ ਭੈਣ ਨਾਲ ਹੋਵੇ, ਪਰ ਭਾਬੀ ਦੀ ਭੈਣ ਜ਼ਿਆਦਾ ਸੋਹਣੀ ਨਹੀਂ ਸੀ। ਮੇਰਾ ਭਰਾ ਦੁਬਈ 'ਚ ਕੰਮ ਕਰਦਾ ਸੀ, ਉਹ ਉੱਥੇ ਟਰਾਲਾ ਚਲਾਉਂਦਾ ਸੀ, ਜਿਸ ਕਰਕੇ ਉਹਨੇ ਵਾਪਸ ਚਲੇ ਜਾਣਾ ਸੀ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਹੀ ਭਾਬੀ ਨੂੰ ਸਾਂਭ ਲਵਾਂ, ਕਿਉਂਕਿ ਜਿਸ ਦਿਨ ਦੀ ਭਾਬੀ ਵਿਆਹ ਕੇ ਇਸ ਘਰ ਵਿੱਚ ਆਈ ਸੀ, ਮੇਰਾ ਤਾਂ ਭਾਬੀ 'ਤੇ ਦਿਲ ਆ ਗਿਆ ਸੀ। ਜਦੋਂ ਵੀ ਭਾਬੀ ਨਹਾ ਕੇ ਨਿਕਲਦੀ ਸੀ ਤਾਂ ਹੋਰ ਵੀ ਜ਼ਿਆਦਾ ਸੋਹਣੀ ਹੋ ਜਾਂਦੀ ਸੀ, ਕਿਉਂਕਿ ਉਹਦਾ ਰੰਗ ਤਾਂ ਪਹਿਲਾਂ ਹੀ ਬੜਾ ਗੋਰਾ ਸੀ ਤੇ ਉੱਤੋਂ ਹੋਰ ਨਿਖਰ ਜਾਂਦੀ ਸੀ। ਉਹ ਆਪਣੇ ਆਪ ਦੀ ਬੜੀ ਸਾਂਭ ਰੱਖਦੀ ਸੀ। ਮੇਰੇ ਭਰਾ ਨੇ ਸਿਰਫ ਇੱਕ ਮਹੀਨਾ ਛੁੱਟੀ ਰਹਿਣ ਤੋਂ ਬਾਅਦ ਵਾਪਸ ਚਲੇ ਜਾਣਾ ਸੀ। ਭਾਬੀ ਥੋੜ੍ਹੀ ਗਰੀਬ ਘਰ ਦੀ ਸੀ, ਜਿਸ ਕਰਕੇ ਉਹਦਾ ਵਿਆਹ ਮੇਰੇ ਭਰਾ ਨਾਲ ਹੋ ਗਿਆ, ਕਿਉਂਕਿ ਉਹ ਤਾਂ ਬੜੀ ਜ਼ਿਆਦਾ ਸੋਹਣੀ ਸੀ। ਪਰ ਮੇਰਾ ਭਰਾ ਬਿਲਕੁਲ ਵੀ ਸੋਹਣਾ ਨਹੀਂ ਸੀ। ਪਰ ਮੇਰਾ ਭਰਾ ਪੈਸੇ ਚੰਗੇ ਕਮਾ ਲੈਂਦਾ ਸੀ, ਜਿਸ ਕਰਕੇ ਭਾਬੀ ਨਾਲ ਉਹਦਾ ਵਿਆਹ ਹੋ ਗਿਆ ਸੀ। ਮੈਂ ਤਾਂ ਆਪਣੇ ਭਰਾ ਦੀ ਚੰਗੀ ਕਿਸਮਤ ਮੰਨ ਰਿਹਾ ਸੀ ਜੋ ਉਹਦਾ ਇੰਨੀ ਸੋਹਣੀ ਕੁੜੀ ਨਾਲ ਵਿਆਹ ਹੋ ਗਿਆ ਸੀ। ਭਾਬੀ ਘਰ ਦੇ ਸਾਰੇ ਕੰਮ ਕਰਦੀ ਸੀ। ਸਾਡੇ ਘਰ ਵਿੱਚ ਭਾਬੀ ਵੀਰੇ ਤੋਂ ਇਲਾਵਾ ਮੇਰੀ ਮੰਮੀ ਸੀ। ਡੈਡੀ ਦੀ ਡੈਥ ਪਹਿਲਾਂ ਹੀ ਹੋ ਚੁੱਕੀ ਸੀ। ਮੰਮੀ ਨਾਲ ਭਾਬੀ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ। ਮੰਮੀ ਦੀ ਭਾਬੀ ਨਾਲ ਬੜੀ ਬਣਦੀ ਸੀ। ਭਾਬੀ ਸਾਰੇ ਪਰਿਵਾਰ ਦਾ ਬੜਾ ਧਿਆਨ ਰੱਖਦੀ ਸੀ। ਸਾਡਾ ਸਾਰਾ ਪਰਿਵਾਰ ਭਾਬੀ ਤੋਂ ਬੜਾ ਖੁਸ਼ ਸੀ। ਮੈਂ ਤਾਂ ਬਸ ਇਸੇ ਗੱਲ ਦੀ ਵੇਟ ਕਰਦਾ ਰਹਿੰਦਾ ਸੀ ਕਿ ਕਦੋਂ ਮੇਰਾ ਭਰਾ ਇੱਥੋਂ ਜਾਵੇ ਤੇ ਮੈਂ ਆਪਣੀ ਭਾਬੀ ਨਾਲ ਪਿਆਰ ਦੀਆਂ ਗੱਲਾਂ ਬਾਤਾਂ ਕਰਾਂ, ਕਿਉਂਕਿ ਮੈਂ ਭਾਬੀ ਨੂੰ ਪਸੰਦ ਕਰਨ ਲੱਗ ਗਿਆ ਸੀ। ਬਸ ਮੇਰਾ ਦਿਲ ਹਰ ਟਾਈਮ ਭਾਬੀ ਨੂੰ ਪਾਉਣ ਵਿੱਚ ਲੱਗਾ ਰਹਿੰਦਾ ਸੀ। ਹੁਣ ਮੇਰਾ ਭਰਾ ਇੱਕ ਮਹੀਨੇ ਦੀ ਛੁੱਟੀ ਕੱਟ ਕੇ ਵਾਪਸ ਚਲਾ ਗਿਆ ਸੀ। ਬੇਸ਼ੱਕ ਰਿਸ਼ਤੇ 'ਚੋਂ ਮੇਰੀ ਭਾਬੀ ਲੱਗਦੀ ਸੀ, ਪਰ ਪਤਾ ਨਹੀਂ ਕਿਉਂ ਵੇਖਣ ਸਾਰ ਹੀ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ ਤੇ ਮੈਨੂੰ ਉਹਦੇ ਨਾਲ ਗਰਲਫਰੈਂਡ ਵਾਲੀ ਫੀਲਿੰਗ ਆ ਰਹੀ ਸੀ। ਮੇਰੀ ਕਾਲਜ ਵਿੱਚ ਕੋਈ ਗਰਲਫਰੈਂਡ ਨਹੀਂ ਸੀ। ਮੈਂ ਕਦੇ ਵੀ ਕਿਸੇ ਕੁੜੀ ਵੱਲ ਇੰਨਾ ਧਿਆਨ ਨਹੀਂ ਦਿੱਤਾ ਸੀ ਜਿੰਨਾ ਧਿਆਨ ਮੈਂ ਆਪਣੀ ਭਾਬੀ ਵੱਲ ਦਿੰਦਾ ਸੀ। ਕਾਲਜ 'ਚ ਲੱਖਾਂ ਕੁੜੀਆਂ ਸੀ, ਪਰ ਭਾਬੀ ਦੀ ਗੱਲ ਹੀ ਵੱਖਰੀ ਸੀ। ਭਾਬੀ ਦਾ ਫਿਗਰ ਬੜਾ ਸੋਹਣਾ ਸੀ। ਵੀਰੇ ਦੇ ਜਾਣ ਤੋਂ ਬਾਅਦ ਮੈਂ ਭਾਬੀ ਦੇ ਨੇੜੇ-ਨੇੜੇ ਬੈਠਾ ਰਹਿੰਦਾ ਸੀ। ਮੈਂ ਭਾਬੀ ਨਾਲ ਹਾਸਾ ਮਜ਼ਾਕ ਕਰਦਾ ਰਹਿੰਦਾ ਸੀ। ਮੈਂ ਇੱਕ ਦਿਨ ਭਾਬੀ ਨੂੰ ਕਹਿ ਦਿੱਤਾ ਕਿ ਜੇਕਰ ਮੈਂ ਤੁਹਾਡੇ ਨਾਲ ਹਾਸਾ ਮਜ਼ਾਕ ਕਰੂੰਗਾ, ਤੁਸੀਂ ਗੁੱਸਾ ਤਾਂ ਨਹੀਂ ਕਰੋਗੇ? ਭਾਬੀ ਕਹਿਣ ਲੱਗੀ, ਲੈ ਮੈਂ ਤੇਰਾ ਗੁੱਸਾ ਕੀ ਕਰਨਾ, ਤੂੰ ਕਿਹੜਾ ਕੋਈ ਬੇਗਾਨਾ ਆ, ਮੈਂ ਤੇਰਾ ਗੁੱਸਾ ਨਹੀਂ ਕਰਦੀ। ਜਦੋਂ ਵੀ ਮੰਮੀ ਕੋਲ ਨਹੀਂ ਹੁੰਦੀ ਤਾਂ ਮੈਂ ਭਾਬੀ ਨਾਲ ਗੱਲਾਂ ਬਾਤਾਂ ਕਰਦਾ ਰਹਿੰਦਾ ਸੀ, ਕਿਉਂਕਿ ਮੰਮੀ ਮੈਨੂੰ ਟੋਕਦੀ ਰਹਿੰਦੀ ਸੀ ਕਿ ਐਵੇਂ ਨਾ ਵਹੁਟੀ ਨਾਲ ਜ਼ਿਆਦਾ ਗੱਲਾਂ ਬਾਤਾਂ ਕਰਿਆ ਕਰ, ਐਵੇਂ ਕਈ ਵਾਰ ਅਗਲਾ ਗੁੱਸਾ ਕਰ ਜਾਂਦਾ। ਪਰ ਭਾਬੀ ਮੇਰੀ ਗੱਲ ਦਾ ਗੁੱਸਾ ਨਹੀਂ ਕਰਦੀ ਸੀ। ਇੱਕ ਦਿਨ ਅਸੀਂ ਤਿੰਨੋਂ ਜਾਣੇ ਬੈਠ ਕੇ ਟੀਵੀ ਵੇਖ ਰਹੇ ਸੀ। ਅਸੀਂ ਇੱਕ ਰਜਾਈ ਵਿੱਚ ਹੀ ਬੈਠੇ ਸੀ।
ਮੰਮੀ ਤੇ ਭਾਬੀ ਇੱਕ ਸਾਈਡ ਬੈਠੀਆਂ ਸੀ ਤੇ ਮੈਂ ਇੱਕ ਸਾਈਡ ਬੈਠਾ ਸੀ। ਰਜਾਈ ਵਿੱਚ ਮੈਂ ਆਪਣੇ ਪੈਰਾਂ ਨੂੰ ਭਾਬੀ ਦੇ ਪੈਰਾਂ ਨਾਲ ਟੱਚ ਕਰ ਰਿਹਾ ਸੀ। ਭਾਬੀ ਮੇਰੇ ਮੂੰਹ ਵੱਲ ਵੇਖ ਰਹੇ ਸੀ। ਮੈਂ ਹੌਲੀ-ਹੌਲੀ ਉਹਦੇ ਪੈਰਾਂ ਤੇ ਆਪਣੇ ਪੈਰਾਂ ਨਾਲ ਗੁਦਗੁਦੀ ਕਰ ਰਿਹਾ ਸੀ। ਉਹ ਮੇਰੇ ਵੱਲ ਬੜਾ ਧਿਆਨ ਨਾਲ ਵੇਖ ਰਹੀ ਸੀ। ਪਹਿਲਾਂ ਉਹਨੂੰ ਲੱਗਾ ਕਿ ਮੈਂ ਭੁਲੇਖੇ ਨਾਲ ਉਹਦੇ ਪੈਰਾਂ ਨੂੰ ਟੱਚ ਕਰ ਰਿਹਾ ਆਂ, ਪਰ ਬਾਅਦ ਵਿੱਚ ਜਦੋਂ ਮੈਂ ਵਾਰ-ਵਾਰ ਇੱਦਾਂ ਕਰ ਰਿਹਾ ਸੀ ਤਾਂ ਉਹ ਮੇਰੇ ਮੂੰਹ ਵੱਲ ਵੇਖ ਰਹੀ ਸੀ। ਮੈਂ ਵੀ ਉਹਦੇ ਮੂੰਹ ਵੱਲ ਵੇਖ ਕੇ ਮੁਸਕਰਾ ਰਿਹਾ ਸੀ, ਪਰ ਉਹ ਕੁਝ ਵੀ ਨਾ ਬੋਲੀ, ਨਾ ਹੀ ਉਹਨੇ ਆਪਣਾ ਪੈਰ ਸਾਈਡ 'ਤੇ ਕੀਤਾ। ਸ਼ਾਇਦ ਉਹਨੂੰ ਕੁਝ ਚੰਗਾ ਲੱਗ ਰਿਹਾ ਸੀ, ਪਰ ਇਹ ਗੱਲ ਦਾ ਅਜੇ ਮੈਨੂੰ ਬਿਲਕੁਲ ਨਹੀਂ ਪਤਾ ਸੀ ਕਿ ਉਹ ਇਸ ਤਰ੍ਹਾਂ ਕਰਨ ਨਾਲ ਕੀ ਫੀਲ ਕਰ ਰਹੀ ਆ। ਪਰ ਮੈਂ ਬਾਰ-ਬਾਰ ਉਹਦੇ ਪੈਰ ਨੂੰ ਟੱਚ ਕਰਦਾ ਰਿਹਾ। ਫਿਰ ਉਹ ਉੱਠ ਕੇ ਉੱਥੋਂ ਚਲੀ ਗਈ। ਉਹ ਕਹਿਣ ਲੱਗੀ ਕਿ ਮੰਮੀ, ਮੈਂ ਦੁੱਧ ਲੈ ਕੇ ਆਉਣੀ ਆ। ਫਿਰ ਉਹ ਸਾਡੇ ਤਿੰਨਾਂ ਲਈ ਦੁੱਧ ਲੈ ਕੇ ਆਈ ਤੇ ਫਿਰ ਬਾਅਦ ਵਿੱਚ ਕੁਰਸੀ 'ਤੇ ਹੀ ਬੈਠ ਗਈ। ਮੰਮੀ ਉਹਨੂੰ ਕਹਿ ਰਹੀ ਸੀ ਕਿ ਠੰਡ ਬੜੀ ਆ, ਤੂੰ ਰਜਾਈ ਵਿੱਚ ਆ ਜਾ। ਉਹ ਕਹਿਣ ਲੱਗੀ, ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਇੱਥੇ ਠੀਕ ਆ, ਮੈਨੂੰ ਇੰਨੀ ਠੰਡ ਨਹੀਂ ਲੱਗਦੀ। ਉਹ ਉੱਥੇ ਬੈਠ ਕੇ ਹੀ ਦੁੱਧ ਪੀਣ ਲੱਗੀ। ਦੁੱਧ ਪੀਣ ਤੋਂ ਬਾਅਦ ਉਹ ਆਪਣੇ ਰੂਮ 'ਚ ਜਾ ਕੇ ਸੌਂ ਗਈ। ਭਾਬੀ ਦੇ ਉੱਥੋਂ ਜਾਣ ਤੋਂ ਬਾਅਦ ਮੇਰਾ ਤਾਂ ਉੱਥੇ ਬਿਲਕੁਲ ਮਨ ਨਹੀਂ ਲੱਗ ਰਿਹਾ ਸੀ। ਦਿਲ ਕਰਦਾ ਸੀ ਕਿ ਜਾ ਕੇ ਭਾਬੀ ਦੇ ਕੰਬਲ 'ਚ ਹੀ ਵੜ ਜਾਵਾਂ, ਪਰ ਕੀ ਕਰਦਾ, ਡਰ ਬੜਾ ਲੱਗਦਾ ਸੀ, ਕਿਉਂਕਿ ਜਿਸ ਤਰ੍ਹਾਂ ਭਾਬੀ ਉੱਥੋਂ ਉੱਠ ਕੇ ਗਈ ਸੀ, ਮੈਨੂੰ ਪੱਕਾ ਲੱਗਦਾ ਸੀ ਕਿ ਉਹ ਮੇਰੀ ਗੱਲ ਦਾ ਗੁੱਸਾ ਕਰ ਗਈ ਆ। ਪਰ ਫਿਰ ਵੀ ਮੈਂ ਉਹਨੂੰ ਪਾਉਣਾ ਚਾਹੁੰਦਾ ਸੀ। ਅਗਲੇ ਦਿਨ ਭਾਬੀ ਮੈਨੂੰ ਕਹਿਣ ਲੱਗੀ ਕਿ ਰਾਤ ਤੈਨੂੰ ਕੀ ਹੋ ਗਿਆ ਸੀ, ਤੂੰ ਮੇਰੇ ਪੈਰਾਂ 'ਤੇ ਗੁਦਗੁਦੀ ਜਿਹੀ ਕਰੀ ਜਾਂਦਾ ਸੀ। ਮੈਂ ਕਿਹਾ, ਭਾਬੀ, ਸਮਝਣ ਵਾਲੇ ਲਈ ਤਾਂ ਇਸ਼ਾਰਾ ਹੀ ਕਾਫੀ ਹੁੰਦਾ, ਹੁਣ ਮੈਂ ਆਪਣੇ ਮੂੰਹੋਂ ਇਹ ਗੱਲਾਂ ਬੋਲ ਕੇ ਤੁਹਾਨੂੰ ਨਹੀਂ ਦੱਸ ਸਕਦਾ। ਉਹ ਹੱਸਣ ਲੱਗ ਪਈ ਤੇ ਕਹਿੰਦੀ, ਜਾ ਝੱਲਾ ਜਿਹਾ। ਮੈਂ ਕਿਹਾ, ਤੁਸੀਂ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ? ਉਹ ਮੈਨੂੰ ਕਹਿਣ ਲੱਗੀ ਕਿ ਤੂੰ ਇਹ ਗੱਲ ਕਿੰਨੀ ਵਾਰ ਪੁੱਛੇਂਗਾ, ਤੂੰ ਪਹਿਲਾਂ ਵੀ ਮੈਨੂੰ ਇਹ ਗੱਲ ਕਹੀ ਸੀ ਕਿ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ। ਜਦੋਂ ਮੈਂ ਤੈਨੂੰ ਇੱਕ ਵਾਰ ਕਹਿ ਦਿੱਤਾ ਕਿ ਮੈਂ ਤੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ, ਫਿਰ ਤੂੰ ਕਿਉਂ ਬਾਰ-ਬਾਰ ਪੁੱਛਦਾ? ਮੈਂ ਕਿਹਾ, ਫਿਰ ਤਾਂ ਠੀਕ ਆ। ਫਿਰ ਮੈਂ ਭਾਬੀ ਦੇ ਹੱਥ ਚੁੰਮ ਲਏ। ਮੈਂ ਕਿਹਾ, ਤੁਸੀਂ ਬੜੇ ਚੰਗੇ ਹੋ। ਉਹ ਮੇਰੀ ਹਰ ਗੱਲ 'ਤੇ ਹੱਸਣ ਲੱਗ ਜਾਂਦੀ ਸੀ। ਉਹਦਾ ਸੁਭਾਅ ਬੜਾ ਚੰਗਾ ਸੀ, ਉਹ ਬੜੀ ਹੱਸਮੁੱਖ ਸੀ, ਉਹ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ ਸੀ। ਮੈਂ ਉਹਦੇ ਹੱਥ ਵੀ ਚੁੰਮ ਲਏ ਸੀ, ਪਰ ਫਿਰ ਵੀ ਉਹਨੇ ਗੁੱਸਾ ਨਾ ਕੀਤਾ ਸੀ। ਸ਼ਾਇਦ ਉਹਨੂੰ ਮੇਰਾ ਇਸ਼ਾਰਾ ਚੰਗੀ ਤਰ੍ਹਾਂ ਸਮਝ ਨਹੀਂ ਆਉਂਦਾ ਸੀ ਕਿ ਮੈਂ ਕਿਸ ਵੇਅ ਨਾਲ ਉਹਨੂੰ ਇਹ ਸਭ ਕਰ ਰਿਹਾ। ਉਹ ਸਮਝਦੀ ਸੀ ਕਿ ਮੈਂ ਅਜੇ ਬੱਚਾ ਆਂ। ਉਹ ਹਰ ਵਾਰ ਮੈਨੂੰ ਕਹਿੰਦੀ ਸੀ ਕਿ ਕੁੜੀਆਂ ਤੋਂ ਦੂਰ ਰਿਹਾ ਕਰ, ਅੱਜ ਕੱਲ੍ਹ ਦੀਆਂ ਕੁੜੀਆਂ ਬੜੀਆਂ ਧੋਖੇਬਾਜ਼ ਨੇ, ਕਾਲਜ ਵਿੱਚ ਤੈਨੂੰ ਤਰ੍ਹਾਂ ਤਰ੍ਹਾਂ ਦੀਆਂ ਕੁੜੀਆਂ ਮਿਲਣਗੀਆਂ। ਮੈਂ ਕਿਹਾ, ਮੈਂ ਤਾਂ ਕਦੇ ਕਿਸੇ ਕੁੜੀ ਵੱਲ ਅੱਖ ਚੁੱਕ ਕੇ ਵੀ ਨਹੀਂ ਵੇਖਿਆ। ਉਹ ਕਹਿਣ ਲੱਗੀ, ਬੜੀ ਚੰਗੀ ਗੱਲ ਆ, ਤੂੰ ਤਾਂ ਬੜਾ ਸਿਆਣਾ ਮੁੰਡਾ, ਆਪਣੀ ਧਿਆਨ ਨਾਲ ਪੜ੍ਹਾਈ ਕਰ ਲਾ ਤੇ ਪੜ੍ਹਾਈ ਕਰਕੇ ਆਪਣੇ ਵੀਰ ਕੋਲ ਹੀ ਚਲਾ ਜਾ। ਦੇਖ ਤੇਰਾ ਵੀਰ ਡਰਾਈਵਰੀ 'ਚ ਕਿੰਨੇ ਪੈਸੇ ਕਮਾਉਂਦਾ, ਉੱਥੇ ਜਾ ਕੇ ਇੰਨੇ ਹੀ ਪੈਸੇ ਕਮਾਈ। ਨਾਲੇ ਤੇਰਾ ਵੀਰ ਦੱਸਦਾ ਸੀ ਕਿ ਇੱਥੋਂ ਕੈਨੇਡਾ ਦਾ ਜਲਦੀ ਬਣ ਜਾਂਦਾ ਆ, ਕਿਉਂਕਿ ਤੇਰੇ ਵੀਰ ਨੇ ਡਰਾਈਵਰੀ ਦਾ ਲਾਇਸੈਂਸ ਵੀ ਲੈ ਲਿਆ ਆ। ਹੁਣ ਤੇਰਾ ਵੀਰ ਕਹਿੰਦਾ ਸੀ ਕਿ ਆਪਾਂ ਤਾਂ ਕੈਨੇਡਾ ਹੀ ਚਲੇ ਜਾਵਾਂਗੇ, ਤੂੰ ਵੀ ਇੰਨੀ ਮਿਹਨਤ ਕਰ ਤਾਂ ਕਿ ਤੂੰ ਵੀ ਸਾਡੇ ਮਗਰ ਮਗਰ ਕੈਨੇਡਾ ਆ ਜਾਵੇਂ। ਮੈਂ ਕਿਹਾ, ਠੀਕ ਆ ਭਾਬੀ, ਜੋ ਤੁਸੀਂ ਕਹੋ, ਤੁਹਾਡਾ ਹੁਕਮ ਸਿਰ ਮੱਥੇ।
ਉਹ ਫਿਰ ਹੱਸਣ ਲੱਗ ਪਈ। ਉਹ ਕਹਿਣ ਲੱਗੀ ਕਿ ਗੱਲਾਂ ਤਾਂ ਤੂੰ ਬੜੀਆਂ ਵੱਡੀਆਂ ਵੱਡੀਆਂ ਕਰਦਾ ਆ, ਪਤਾ ਨਹੀਂ ਤੇਰੀਆਂ ਗੱਲਾਂ ਵਿੱਚ ਦਮ ਹੈਗਾ ਵੀ ਜਾਂ ਤੂੰ ਇੱਦਾਂ ਹੀ ਗੱਲਾਂ ਕਰਦਾ ਰਹਿਣਾ। ਮੈਂ ਕਿਹਾ, ਇੱਕ ਵਾਰ ਅਜ਼ਮਾ ਕੇ ਵੇਖੋ, ਦਮ ਤਾਂ ਮੇਰੇ ਵਿੱਚ ਬੜਾ ਆ, ਬਸ ਤੁਸੀਂ ਨਹੀਂ ਅਜ਼ਮਾਇਆ। ਉਹ ਫਿਰ ਹੱਸਣ ਲੱਗੀ। ਇੱਕ ਦਿਨ ਸ਼ਾਮ ਦਾ ਟਾਈਮ ਸੀ, ਭਾਬੀ ਕੇਸੀ ਨਹਾ ਕੇ ਨਿਕਲੀ। ਉਹਦੇ ਵਾਲ ਗਿੱਲੇ ਗਿੱਲੇ ਸੀ, ਉਹਦੀ ਗਰਦਨ ਤੇ ਨੁੱਚੜ ਰਹੇ ਸੀ। ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਕਿੰਨੇ ਗਿੱਲੇ ਗਿੱਲੇ ਵਾਲ ਲੈ ਕੇ ਬਾਹਰ ਨਿਕਲ ਆਏ ਹੋ, ਇਹਨਾਂ ਤੇ ਤੌਲੀਆ ਲਪੇਟ ਲੈਣਾ ਸੀ। ਭਾਬੀ ਕਹਿਣ ਲੱਗੀ, ਮੈਂ ਤਾਂ ਡਰਾਇਰ ਨਾਲ ਸੁਕਾਉਣ ਲੱਗੀ ਆਂ। ਮੈਂ ਭਾਬੀ ਨੂੰ ਕਿਹਾ ਕਿ ਲਿਆਓ, ਮੈਂ ਤੁਹਾਡੇ ਵਾਲ ਡਰਾਇਰ ਨਾਲ ਸੁਕਾ ਦਿੰਦਾ ਆ। ਭਾਬੀ ਕਹਿਣ ਲੱਗੀ, ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਸੁਕਾ ਲੈਣੇ ਆ। ਪਰ ਮੈਂ ਧੱਕੇ ਨਾਲ ਡਰਾਇਰ ਹੱਥ 'ਚ ਫੜ ਲਈ ਤੇ ਮੈਂ ਉਹਨਾਂ ਦੇ ਵਾਲ ਸੁਕਾਉਣ ਲੱਗਾ। ਜਦੋਂ ਮੈਂ ਉਹਨਾਂ ਦੇ ਵਾਲ ਸੁਕਾ ਰਿਹਾ ਸੀ ਤੇ ਨਾਲ ਨਾਲ ਮੈਂ ਆਪਣਾ ਪੋਲਾ ਜਿਹਾ ਹੱਥ ਉਹਦੀ ਗਰਦਨ ਤੇ ਲਾ ਰਿਹਾ ਸੀ। ਮੇਰੇ ਇੱਦਾਂ ਕਰਨ ਨਾਲ ਉਹ ਹੱਸਣ ਲੱਗ ਪਈ। ਉਹ ਮੈਨੂੰ ਕਹਿਣ ਲੱਗੀ, ਇੱਦਾਂ ਨਾ ਕਰ, ਮੇਰੇ ਬੜੀ ਗੁਦਗੁਦੀ ਹੋ ਰਹੀ ਆ। ਮੈਂ ਕਿਹਾ, ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਇੱਦਾਂ ਹੀ ਛੇੜੂੰਗਾ। ਉਹਨੂੰ ਲੱਗ ਰਿਹਾ ਸੀ ਮੈਂ ਉਹਨੂੰ ਵੈਸੇ ਹੀ ਛੇੜ ਰਿਹਾ, ਪਰ ਮੈਂ ਤਾਂ ਉਹਦੇ ਨਾਲ ਕੁਝ ਹੋਰ ਹੀ ਕਰਨਾ ਚਾਹੁੰਦਾ ਸੀ ਜੋ ਉਹ ਨਹੀਂ ਸਮਝ ਰਹੀ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹਨੂੰ ਕਿਵੇਂ ਸਮਝਾਵਾਂ ਕਿ ਮੈਂ ਉਹਨੂੰ ਪਾਉਣਾ ਚਾਹੁੰਦਾ, ਬਸ ਉਹਦੇ ਨਾਲ ਲੰਮੀਆਂ ਲੰਮੀਆਂ ਰਾਤਾਂ ਗੁਜ਼ਾਰਨਾ ਚਾਹੁੰਦਾ ਸੀ, ਉਹਨੂੰ ਆਪਣੇ ਨਾਲ ਲਾਉਣਾ ਚਾਹੁੰਦਾ ਸੀ, ਪਰ ਮੈਨੂੰ ਮੌਕਾ ਨਹੀਂ ਮਿਲ ਰਿਹਾ ਸੀ। ਤੇ ਭਾਬੀ ਵੀ ਬੜੀ ਅਣਜਾਣ ਸੀ, ਉਹ ਕੋਈ ਗੱਲ ਨਹੀਂ ਸਮਝ ਰਹੀ ਸੀ। ਮੈਨੂੰ ਲੱਗਦਾ ਸੀ ਕਿ ਭਾਬੀ ਬੜੀ ਭੋਲੀ ਆ ਜੋ ਮੇਰੇ ਇਸ਼ਾਰੇ ਨਹੀਂ ਸਮਝਦੀ, ਨਹੀਂ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਬੜੀਆਂ ਤੇਜ਼ ਨੇ, ਉਹ ਤਾਂ ਇੰਨਾ ਹੱਥ ਕਿਸੇ ਓਪਰੇ ਬੰਦੇ ਨੂੰ ਲਾਉਣ ਨਹੀਂ ਦਿੰਦੀਆਂ। ਪਰ ਭਾਬੀ ਮੈਨੂੰ ਕੁਝ ਨਹੀਂ ਕਹਿੰਦੀ ਸੀ। ਮੈਂ ਉਹਨੂੰ ਇਸ ਤਰ੍ਹਾਂ ਹੀ ਛੇੜਦਾ ਰਹਿੰਦਾ ਸੀ। ਇੱਕ ਦਿਨ ਰਾਤ ਨੂੰ ਮੈਂ ਭਾਬੀ ਦੇ ਕਮਰੇ ਵਿੱਚ ਗਿਆ। ਮੈਂ ਕਿਹਾ, ਭਾਬੀ, ਮੇਰਾ ਨੈੱਟ ਪੈਕ ਖਤਮ ਆ, ਤੁਸੀਂ ਹੌਟਸਪੌਟ ਕਰ ਦੋਗੇ? ਭਾਬੀ ਕਹਿਣ ਲੱਗੀ, ਹਾਂ, ਮੈਂ ਹੁਣੇ ਕਰ ਦਿੰਨੀ ਆ। ਭਾਬੀ ਨੇ ਆਪਣਾ ਹੌਟਸਪੌਟ ਔਨ ਕਰ ਦਿੱਤਾ। ਮੈਂ ਕਿਹਾ, ਭਾਬੀ, ਮੈਂ ਇੱਥੇ ਬੈਠ ਸਕਦਾ? ਇੱਥੇ ਬੈਠ ਕੇ ਫੋਨ ਚਲਾ ਸਕਦਾ? ਭਾਬੀ ਕਹਿਣ ਲੱਗੀ, ਹਾਂ ਹਾਂ, ਕਿਉਂ ਨਹੀਂ। ਮੰਮੀ ਉਸ ਟਾਈਮ ਸੌਂ ਚੁੱਕੀ ਸੀ। ਮੰਮੀ ਟਾਈਮ ਨਾਲ ਹੀ ਦਵਾਈ ਲੈ ਕੇ ਆਪਣੇ ਕਮਰੇ ਵਿੱਚ ਸੌਂ ਜਾਂਦੀ ਸੀ ਤੇ ਭਾਬੀ ਆਪਣੇ ਕਮਰੇ ਵਿੱਚ ਸੌਂਦੀ ਸੀ ਤੇ ਮੈਂ ਆਪਣੇ ਕਮਰੇ ਵਿੱਚ ਸੌਂਦਾ ਸੀ। ਅਸੀਂ ਤਿੰਨੋਂ ਅਲੱਗ-ਅਲੱਗ ਸੌਂਦੇ ਸੀ। ਮੈਂ ਤਾਂ ਉੱਥੇ ਇੱਕ ਬਹਾਨੇ ਨਾਲ ਬੈਠਾ ਸੀ। ਬਸ ਮੈਂ ਸੋਚਦਾ ਸੀ ਕਿ ਅੱਜ ਤਾਂ ਮੈਂ ਭਾਬੀ ਨਾਲ ਗੱਲ ਵਧਾ ਕੇ ਹੀ ਰਹੂੰਗਾ, ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਮੈਂ ਮਨਾ ਹੀ ਲਊਂਗਾ। ਮੈਨੂੰ ਪਤਾ ਸੀ ਭਾਬੀ ਨੂੰ ਮਨਾਉਣਾ ਇੰਨਾ ਔਖਾ ਨਹੀਂ ਆ, ਕਿਉਂਕਿ ਉਹ ਬੜੀ ਭੋਲੀ ਸੀ, ਉਹ ਮੇਰੀ ਹਰ ਇੱਕ ਗੱਲ ਸੁਣ ਲੈਂਦੀ ਸੀ। ਇਸੇ ਕਰਕੇ ਮੈਂ ਬਸ ਉਹਨੂੰ ਪਾਉਣਾ ਚਾਹੁੰਦਾ ਸੀ। ਮੈਂ ਹੌਲੀ-ਹੌਲੀ ਮੋਬਾਈਲ ਚਲਾਉਂਦਾ ਚਲਾਉਂਦਾ ਭਾਬੀ ਦੇ ਨੇੜੇ ਹੋ ਕੇ ਬੈਠ ਗਿਆ। ਭਾਬੀ ਵੀ ਆਪਣਾ ਫੋਨ ਵੇਖ ਰਹੀ ਸੀ। ਨੇੜੇ ਬੈਠ ਕੇ ਮੈਂ ਹੌਲੀ-ਹੌਲੀ ਭਾਬੀ ਦਾ ਹੱਥ ਫੜ ਲਿਆ ਤੇ ਭਾਬੀ ਮੇਰੇ ਮੂੰਹ ਵੱਲ ਵੇਖਣ ਲੱਗੀ। ਮੈਂ ਕਿਹਾ, ਤੁਹਾਡੇ ਹੱਥ ਕਿੰਨੇ ਨਿੱਕੇ ਨਿੱਕੇ ਆ, ਮੇਰੇ ਹੱਥ ਤਾਂ ਬੜੇ ਠੰਡੇ ਆ, ਮੇਰੇ ਹੱਥ ਵੀ ਨਿੱਘੇ ਕਰ ਦਿਓ। ਉਹ ਹੱਸਣ ਲੱਗ ਪਈ, ਕਹਿਣ ਲੱਗੀ, ਤੂੰ ਵੀ ਕੁਝ ਵੀ ਕਰਦਾ ਰਹਿਣਾ ਆ। ਮੈਂ ਕਿਹਾ, ਮੈਨੂੰ ਨੀਂਦ ਆਉਣ ਲੱਗ ਗਈ, ਦਿਲ ਕਰਦਾ ਇੱਥੇ ਹੀ ਸੌਂ ਜਾਵਾਂ। ਉਹ ਕਹਿਣ ਲੱਗੀ, ਨਹੀਂ ਨਹੀਂ, ਤੂੰ ਆਪਣੇ ਕਮਰੇ ਵਿੱਚ ਜਾ, ਮੰਮੀ ਕੀ ਸੋਚੂਗੀ? ਮੈਂ ਕਿਹਾ, ਮੰਮੀ ਤਾਂ ਸੌਂ ਚੁੱਕੀ ਆ। ਉਹ ਕਹਿਣ ਲੱਗੀ, ਫਿਰ ਵੀ ਇੱਦਾਂ ਚੰਗਾ ਨਹੀਂ ਲੱਗਦਾ, ਤੂੰ ਆਪਣੇ ਕਮਰੇ ਵਿੱਚ ਹੀ ਜਾ। ਪਰ ਮੈਂ ਉਹਦੀ ਗੱਲ ਨਾ ਸੁਣੀ, ਮੈਂ ਫੋਨ ਚਲਾਉਂਦਾ ਉੱਥੇ ਹੀ ਪੈ ਗਿਆ। ਜਾਣ ਬੁੱਝ ਕੇ ਮੈਂ ਅੱਖਾਂ ਮੀਚ ਰਿਹਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਜੇ ਤੈਨੂੰ ਨੀਂਦ ਆਉਂਦੀ ਆ, ਤੂੰ ਆਪਣੇ ਕਮਰੇ ਵਿੱਚ ਚਲਾ ਜਾ। ਮੈਂ ਉਹਦੀ ਗੱਲ ਨੂੰ ਅਣਸੁਣਿਆ ਕਰ ਰਿਹਾ ਸੀ। ਮੈਂ ਜਾਗਦਾ ਪਿਆ ਸੀ, ਪਰ ਜਾਣ ਬੁੱਝ ਕੇ ਮੈਂ ਇੱਦਾਂ ਉਹਨੂੰ ਫੀਲ ਕਰਾ ਰਿਹਾ ਸੀ ਜਿਵੇਂ ਮੈਂ ਸੌਂ ਗਿਆ ਹੋਵਾਂ। ਉਹਦੇ ਜ਼ਿਆਦਾ ਕਹਿਣ 'ਤੇ ਵੀ ਮੈਂ ਨਾ ਉੱਠਿਆ, ਕਿਉਂਕਿ ਮੈਂ ਇਹ ਰਾਤ ਨੂੰ ਹਸੀਨ ਬਣਾਉਣਾ ਚਾਹੁੰਦਾ ਸੀ। ਥੋੜ੍ਹੇ ਟਾਈਮ ਬਾਅਦ ਭਾਬੀ ਵੀ ਇੱਕ ਸਾਈਡ 'ਤੇ ਪੈ ਗਈ। ਉਹ ਫਿਰ ਵੀ ਮੈਨੂੰ ਵਾਰ-ਵਾਰ ਆਵਾਜ਼ਾਂ ਮਾਰ ਰਹੀ ਸੀ, ਪਰ ਮੈਂ ਘੇਸ ਵੱਟ ਕੇ ਪਿਆ ਰਿਹਾ। ਜਦੋਂ ਭਾਬੀ ਸੌਂ ਗਈ ਤਾਂ ਮੈਂ ਹੌਲੀ-ਹੌਲੀ ਭਾਬੀ ਦੇ ਕੰਬਲ 'ਚ ਚਲਾ ਗਿਆ ਤੇ ਮੈਂ ਭਾਬੀ ਦੇ ਨਾਲ ਛੇੜਖਾਨੀ ਕਰਨ ਲੱਗਾ। ਭਾਬੀ ਸੁੱਤੀ ਬੜੀ ਗਹਿਰੀ ਨੀਂਦ 'ਚ ਪਈ ਸੀ, ਉਹਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ। ਪਰ ਮੈਂ ਉਹਦੇ ਨਾਲ ਲਗਾਤਾਰ ਛੇੜਖਾਨੀਆਂ ਕਰਦਾ ਰਿਹਾ ਤੇ ਇੰਨੇ ਟਾਈਮ ਤੱਕ ਉਹ ਥੋੜ੍ਹਾ ਜਿਹਾ ਜਾਗਣ ਲੱਗ ਪਈ। ਮੈਂ ਫਿਰ ਚੁੱਪ ਕਰਕੇ ਸੌਣ ਦਾ ਨਾਟਕ ਕੀਤਾ। ਜਦੋਂ ਉਹ ਦੁਬਾਰਾ ਚੰਗੀ ਤਰ੍ਹਾਂ ਸੌਂ ਗਈ, ਮੈਂ ਫਿਰ ਉਹਦੇ ਹੱਥ ਫੇਰਨ ਲੱਗ ਪਿਆ। ਉਹ ਇੱਕਦਮ ਅੱਖਾਂ ਖੋਲ੍ਹ ਕੇ ਬੋਲਣ ਲੱਗੀ, ਇਹ ਕੀ ਹੋ ਰਿਹਾ? ਮੈਂ ਉਹਨੂੰ ਕਿਹਾ, ਚੁੱਪ ਕਰਕੇ ਪੈ ਜਾਓ। ਮੈਂ ਉਹਨੂੰ ਫਿਰ ਬਾਂਹ ਫੜ ਕੇ ਕੰਬਲ 'ਚ ਪਾ ਲਿਆ। ਫਿਰ ਮੈਂ ਉਹਨੂੰ ਇਸ ਤਰ੍ਹਾਂ ਕੀਤਾ ਕਿ ਉਹਨੂੰ ਵੀ ਜੋਸ਼ ਆਉਣ ਲੱਗ ਪਿਆ ਤੇ ਉਹ ਮੇਰੀਆਂ ਬਾਹਾਂ ਵਿੱਚ ਆ ਗਈ। ਫਿਰ ਅਸੀਂ ਦੋਵਾਂ ਨੇ ਉਸ ਰਾਤ ਦਾ ਪੂਰਾ ਪੂਰਾ ਫਾਇਦਾ ਲਿਆ ਤੇ ਪੂਰਾ ਇੰਜੋਏ ਕੀਤਾ ਤੇ ਅਸੀਂ ਦੋਵੇਂ ਇਸ ਰਾਤ ਇੱਕ ਹੋ ਗਏ। ਪੂਰੀ ਰਾਤ ਮੈਂ ਭਾਬੀ ਦੇ ਕਮਰੇ ਵਿੱਚ ਗੁਜ਼ਾਰੀ। ਜਦੋਂ ਸਵੇਰ ਦੇ 5 ਵੱਜ ਗਏ ਸੀ, ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਭਾਬੀ ਮੈਨੂੰ ਕਹਿਣ ਲੱਗੀ, ਹੁਣ ਤੈਨੂੰ ਜਲਦੀ ਹੋ ਗਈ ਜਾਣ ਦੀ? ਮੈਂ ਕਿਹਾ, ਕੋਈ ਗੱਲ ਨਹੀਂ, ਕੱਲ੍ਹ ਨੂੰ ਫੇਰ ਸਹੀ। ਇੰਨੀ ਗੱਲ ਕਹਿ ਕੇ ਮੈਂ ਕਮਰੇ ਵਿੱਚੋਂ ਨਿਕਲ ਗਿਆ। ਮੈਂ 5 ਵਜੇ ਜਾ ਕੇ ਸੁੱਤਾ। ਉਸ ਦਿਨ ਮੈਂ ਕਾਲਜ ਵੀ ਨਾ ਗਿਆ, ਕਿਉਂਕਿ ਸਾਰੀ ਰਾਤ ਤਾਂ ਮੈਂ ਜਾਗਦਾ ਰਿਹਾ ਸੀ, ਇਸ ਕਰਕੇ ਮੇਰੇ ਕੋਲੋਂ ਸਵੇਰੇ ਉੱਠਿਆ ਨਹੀਂ ਗਿਆ। ਮੰਮੀ ਮੈਨੂੰ ਉਠਾ ਰਹੀ ਸੀ, ਪਰ ਮੈਂ ਨਾ ਉੱਠਿਆ, ਕਿਉਂਕਿ ਮੈਨੂੰ ਰਾਤ ਦਾ ਬੜਾ ਅਨੀਂਦਰਾ ਸੀ। ਉਹ ਰਾਤ ਮੈਂ ਭਾਬੀ ਦੀ ਯਾਦਗਾਰ ਬਣਾ ਦਿੱਤੀ। ਅਗਲੇ ਦਿਨ ਜਦੋਂ ਸਵੇਰ ਦੇ 11 ਵੱਜ ਗਏ ਤਾਂ ਮੈਂ ਉੱਠਿਆ ਤਾਂ ਮੈਂ ਵੇਖਿਆ ਕਿ ਭਾਬੀ ਵਿਹੜੇ 'ਚ ਕੰਮ ਕਰਦੀ ਫਿਰਦੀ ਸੀ। ਜਦੋਂ ਮੈਂ ਉੱਠ ਕੇ ਬਾਹਰ ਗਿਆ ਤਾਂ ਭਾਬੀ ਮੈਨੂੰ ਕਹਿਣ ਲੱਗੀ, ਉੱਠ ਗਏ ਜਨਾਬ? ਉਸ ਸਮੇਂ ਮੰਮੀ ਘਰ ਨਹੀਂ ਸੀ। ਮੰਮੀ ਬਾਹਰਲੇ ਘਰ ਮੱਝਾਂ ਨੂੰ ਪੱਠੇ ਪਾਉਣ ਗਈ ਸੀ, ਕਿਉਂਕਿ ਮੈਂ ਨਹੀਂ ਉੱਠਿਆ ਸੀ। ਮੈਂ ਕਿਹਾ, ਕਦੋਂ 11 ਵੱਜ ਗਏ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਂ ਭਾਬੀ ਨੂੰ ਕਿਹਾ ਕਿ ਜਲਦੀ ਜਲਦੀ ਮੇਰੇ ਲਈ ਚਾਹ ਬਣਾ ਦਿਓ, ਮੈਂ ਕਾਲਜ ਜਾਣਾ ਆ। ਉਹ ਮੇਰੀ ਬਾਂਹ ਫੜ ਕੇ ਅੰਦਰ ਲੈ ਗਈ। ਉਹ ਕਹਿਣ ਲੱਗੇ, ਕਿਤੇ ਨਹੀਂ ਜਾਣਾ, ਤੂੰ ਰਾਤ ਵਾਲੀਆਂ ਗੱਲਾਂ ਭੁੱਲ ਗਿਆ, ਹੁਣ ਤੂੰ ਕਾਲਜ ਜਾਣਾ। ਮੈਂ ਹੱਸਣ ਲੱਗ ਪਿਆ। ਮੈਂ ਕਿਹਾ, ਰਾਤ ਵਾਲੀਆਂ ਗੱਲਾਂ ਮੈਂ ਕਦੋਂ ਭੁੱਲਿਆ? ਫਿਰ ਭਾਬੀ ਕਹਿਣ ਲੱਗੀ, ਜੇ ਨਹੀਂ ਭੁੱਲਿਆ ਤਾਂ ਮੈਂ ਕਹਿ ਰਹੀ ਹਾਂ ਕਿ ਤੂੰ ਕਾਲਜ ਨਹੀਂ ਜਾਣਾ। ਮੈਂ ਕਿਹਾ, ਕਿਉਂ? ਉਹ ਕਹਿਣ ਲੱਗੀ, ਅੱਜ ਮੰਮੀ ਨੇ ਦਵਾਈ ਲੈਣ ਸ਼ਹਿਰ ਜਾਣਾ ਆ ਤੇ ਆਪਾਂ ਦੋਵੇਂ ਘਰ ਵਿੱਚ ਹੋਵਾਂਗੇ। ਇਹ ਗੱਲ ਕਹਿ ਕੇ ਭਾਬੀ ਹੱਸਣ ਲੱਗ ਗਈ। ਮੈਂ ਕਿਹਾ, ਇੱਕ ਤਾਂ ਤੁਸੀਂ ਹੱਸਦੇ ਬੜੇ ਹੋ। ਜੋ ਕੁਝ ਰਾਤ ਹੋਇਆ ਸੀ ਭਾਬੀ ਨੂੰ ਉਹਦੇ ਤੇ ਕੋਈ ਪਛਤਾਵਾ ਨਹੀਂ ਸੀ।
ਮੈਨੂੰ ਇਹ ਲੱਗਦਾ ਸੀ ਕਿ ਭਾਬੀ ਨੂੰ ਇਹਦੇ 'ਤੇ ਪਛਤਾਵਾ ਹੋਊਗਾ, ਪਰ ਭਾਬੀ ਨੂੰ ਕੋਈ ਪਛਤਾਵਾ ਨਹੀਂ ਸੀ। ਉਹ ਤਾਂ ਮੇਰੇ ਨਾਲ ਬੜੀ ਖੁਸ਼ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਤਾਂ ਰਾਤ ਕਮਾਲ ਕਰ ਦਿੱਤੀ। ਉਹ ਮੈਨੂੰ ਕਹਿਣ ਲੱਗੀ, ਪਰ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਤੂੰ ਮੇਰੇ ਨਾਲ ਕੀਤਾ ਧੱਕਾ ਹੀ ਆ। ਮੈਂ ਕਿਹਾ, ਚਲੋ ਜੋ ਹੋਣਾ ਉਹ ਤਾਂ ਹੁਣ ਹੋ ਗਿਆ, ਵੈਸੇ ਤੁਸੀਂ ਖੁਸ਼ ਤਾਂ ਆ? ਉਹ ਕਹਿਣ ਲੱਗੀ, ਖੁਸ਼ ਤੇ ਆ, ਪਰ ਫਿਰ ਵੀ ਮੈਨੂੰ ਡਰ ਲੱਗਦਾ ਕਿ ਕਿਤੇ ਕਿਸੇ ਨੂੰ ਇਹ ਗੱਲ ਪਤਾ ਨਾ ਲੱਗ ਜਾਵੇ। ਮੈਂ ਕਿਹਾ, ਤੁਸੀਂ ਫਿਕਰ ਨਾ ਕਰੋ, ਕਿਸੇ ਨੂੰ ਇਹ ਗੱਲ ਨਹੀਂ ਪਤਾ ਲੱਗਦੀ, ਬਸ ਤੁਸੀਂ ਮੇਰੇ ਨਾਲ ਖੁਸ਼ ਰਹੋ, ਕਿਉਂਕਿ ਮੈਂ ਤੁਹਾਨੂੰ ਬੜਾ ਪਸੰਦ ਕਰਦਾ। ਜਿਸ ਦਿਨ ਦੇ ਤੁਸੀਂ ਇਸ ਘਰ ਵਿੱਚ ਵਿਆਹ ਕੇ ਆਏ ਹੋ, ਮੇਰੀ ਤੁਹਾਡੇ 'ਤੇ ਅੱਖ ਸੀ। ਮੈਂ ਤੁਹਾਡੇ ਨਾਲ ਇਹ ਪਲ ਬਿਤਾਉਣਾ ਚਾਹੁੰਦਾ ਸੀ ਜੋ ਮੈਂ ਬਿਤਾ ਲਏ ਨੇ। ਮੈਨੂੰ ਬੜਾ ਚੰਗਾ ਲੱਗਿਆ। ਉਹ ਕਹਿਣ ਲੱਗੀ ਕਿ ਮੈਂ ਵੀ ਤੇਰੇ ਨਾਲ ਬੜਾ ਇੰਜੋਏ ਕੀਤਾ। ਮੈਂ ਕਿਹਾ, ਬਸ ਤੁਸੀਂ ਮੇਰੇ ਨਾਲ ਇੱਦਾਂ ਹੀ ਖੁਸ਼ ਰਹੋ, ਮੈਂ ਵੀ ਤੁਹਾਡੇ ਨਾਲ ਹਮੇਸ਼ਾ ਖੁਸ਼ ਰਹੂੰਗਾ। ਹੁਣ ਅਸੀਂ ਦੋਵੇਂ ਇੱਕ ਨਹੀਂ ਕਈ ਰਾਤਾਂ ਇਕੱਠੇ ਗੁਜ਼ਾਰਦੇ ਸੀ। ਭਾਬੀ ਹਮੇਸ਼ਾ ਇਹ ਗੱਲ ਤੋਂ ਡਰਦੀ ਸੀ ਕਿ ਕਿਤੇ ਕਿਸੇ ਨੂੰ ਕੁਝ ਪਤਾ ਨਾ ਲੱਗ ਜਾਵੇ। ਮੈਂ ਭਾਬੀ ਨੂੰ ਕਹਿ ਦਿੰਦਾ ਸੀ, ਤੁਸੀਂ ਫਿਕਰ ਨਾ ਕਰੋ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਜਦੋਂ ਮੈਂ ਤੁਹਾਡੇ ਨਾਲ ਆ, ਬਸ ਤੁਸੀਂ ਮੇਰੇ ਨਾਲ ਇੱਦਾਂ ਖੁਸ਼ ਰਹੋ। ਜਦੋਂ ਵੀ ਭਾਬੀ ਨੇ ਕਿਤੇ ਸ਼ਹਿਰ ਜਾਣਾ ਹੁੰਦਾ ਸੀ ਤਾਂ ਮੈਂ ਹੀ ਉਹਦੇ ਨਾਲ ਜਾਂਦਾ ਸੀ, ਕਿਉਂਕਿ ਮੇਰਾ ਭਰਾ ਤਾਂ ਦੁਬਈ ਸੀ। ਹੁਣ ਤਾਂ ਭਾਬੀ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਕੱਢਦੀ ਸੀ। ਜਦੋਂ ਅਸੀਂ ਸ਼ਹਿਰ ਜਾਂਦੇ ਸੀ ਤਾਂ ਅਸੀਂ ਕਦੇ ਫਿਲਮ ਵੇਖਣ ਚਲੇ ਜਾਂਦੇ ਸੀ ਤੇ ਕਦੇ-ਕਦੇ ਅਸੀਂ ਹੋਟਲ ਵਿੱਚ ਵੀ ਰੂਮ ਲੈ ਕੇ ਆਪਣਾ ਮਨੋਰੰਜਨ ਕਰਦੇ ਸੀ। ਇਸ ਤਰ੍ਹਾਂ ਸਾਡਾ ਕੰਮ ਚੱਲਦਾ ਰਿਹਾ। ਮੈਂ ਅਜੇ ਕਾਲਜ ਵਿੱਚ ਹੀ ਪੜ੍ਹਦਾ ਸੀ, ਮੈਨੂੰ ਇੱਕ ਰਿਸ਼ਤਾ ਆਇਆ ਜੋ ਕੁੜੀ ਕੈਨੇਡਾ ਵਿੱਚ PR ਸੀ। ਰਿਸ਼ਤਾ ਕੋਈ ਪਿੰਡ ਵਿੱਚੋਂ ਹੀ ਕਰਵਾਉਂਦਾ ਸੀ। ਕੁੜੀ ਚਾਹੁੰਦੀ ਸੀ ਕਿ ਮੁੰਡਾ ਸੋਹਣਾ ਸੁਨੱਖਾ ਹੋਵੇ ਤੇ ਨਸ਼ੇ ਨਾ ਕਰਦਾ ਹੋਵੇ। ਕੁੜੀ ਦੀ ਹੋਰ ਕੋਈ ਮੰਗ ਨਹੀਂ ਸੀ। ਜਦੋਂ ਇਹ ਗੱਲ ਭਾਬੀ ਨੂੰ ਪਤਾ ਲੱਗੀ ਤਾਂ ਭਾਬੀ ਕਹਿਣ ਲੱਗੀ ਕਿ ਮੈਂ ਤੇਰਾ ਰਿਸ਼ਤਾ ਨਹੀਂ ਹੋਣ ਦੇਣਾ, ਕਿਉਂਕਿ ਭਾਬੀ ਕਹਿੰਦੀ ਸੀ ਕਿ ਹੁਣ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਭਾਬੀ ਦਾ ਪਿਆਰ ਮੇਰੇ ਨਾਲ ਹੀ ਪੈ ਗਿਆ ਸੀ। ਵੀਰੇ ਨੂੰ ਤਾਂ ਗਏ ਹੋਏ 2-3 ਸਾਲ ਹੋ ਗਏ ਸੀ, ਉਹ ਤਾਂ ਇੱਕ ਵਾਰ ਵੀ ਗੇੜਾ ਲਾਉਣ ਨਹੀਂ ਆਇਆ ਸੀ। ਮੈਂ ਤੇ ਭਾਬੀ ਹਮੇਸ਼ਾ ਇਕੱਠੇ ਰਹਿੰਦੇ ਸੀ, ਇਸ ਕਰਕੇ ਸਾਡਾ ਦੋਵਾਂ ਦਾ ਪਿਆਰ ਪੈ ਗਿਆ ਸੀ। ਪਰ ਮੈਨੂੰ ਇਸ ਗੱਲ ਤੋਂ ਡਰ ਲੱਗਦਾ ਸੀ ਕਿ ਜਦੋਂ ਵੀਰੇ ਨੂੰ ਇਸ ਗੱਲ ਦਾ ਪਤਾ ਲੱਗੂਗਾ ਤਾਂ ਸਾਡੇ ਦੋਵਾਂ ਭਰਾਵਾਂ ਵਿੱਚ ਦਰਾੜ ਪੈ ਜਾਊਗੀ, ਜੋ ਮੈਂ ਨਹੀਂ ਚਾਹੁੰਦਾ ਸੀ। ਭਾਬੀ ਵੀ ਆਪਣੀ ਜਿੱਦ 'ਤੇ ਅੜੀ ਸੀ ਕਿ ਤੂੰ ਵਿਆਹ ਨਹੀਂ ਕਰਵਾਉਣਾ। ਮੇਰਾ ਬਾਹਰ ਜਾਣ ਦਾ ਵੀ ਸੁਪਨਾ ਸੀ। ਜੇ ਮੈਂ ਵਿਆਹ ਲਈ ਹਾਂ ਕਰਦਾ ਸੀ ਤਾਂ ਭਾਬੀ ਕਹਿੰਦੀ ਸੀ ਕਿ ਮੈਂ ਸਭ ਨੂੰ ਸੱਚਾਈ ਦੱਸ ਦੂੰਗੀ। ਭਾਬੀ ਮੈਨੂੰ ਕਹਿੰਦੀ, ਤੂੰ ਮੇਰੇ ਨਾਲ ਧੋਖਾ ਨਹੀਂ ਕਰ ਸਕਦਾ, ਤੂੰ ਮੇਰੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦਾ। ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਵਿਆਹ ਕਰਵਾ ਕੇ ਵੀ ਤੁਹਾਡੇ ਨਾਲ ਰਿਸ਼ਤਾ ਰੱਖੂੰਗਾ। ਉਹ ਕਹਿਣ ਲੱਗੀ ਕਿ ਤੂੰ ਤਾਂ ਵਿਆਹ ਕਰਵਾ ਕੇ ਕੈਨੇਡਾ ਚਲਾ ਜਾਏਂਗਾ, ਮੇਰਾ ਕੀ ਹੋਊਗਾ? ਮੈਂ ਕਿਹਾ, ਮੈਂ ਤੁਹਾਨੂੰ ਦੋਵਾਂ ਨੂੰ ਵੀ ਉੱਥੇ ਜਲਦੀ ਬੁਲਾ ਲਊਂਗਾ। ਪਰ ਭਾਬੀ ਨਹੀਂ ਮੰਨਦੀ ਸੀ। ਉਹ ਕਹਿੰਦੀ ਸੀ ਕਿ ਮੇਰੇ ਕੋਲ ਆਪਣੀਆਂ ਦੋਵਾਂ ਦੀਆਂ ਫੋਟੋਆਂ ਵੀ ਨੇ, ਮੈਂ ਤਾਂ ਇਸ ਘਰ ਵਿੱਚੋਂ ਜਾਵਾਂਗੀ, ਤੈਨੂੰ ਵੀ ਇਸ ਘਰ ਵਿੱਚ ਰਹਿਣ ਲਈ ਜਗ੍ਹਾ ਨਹੀਂ ਮਿਲੇਗੀ। ਮੈਂ ਅਜੇ ਰਿਸ਼ਤੇ ਵਾਲਿਆਂ ਨੂੰ ਕੋਈ ਹਾਂ ਨਾ ਨਹੀਂ ਕਹੀ ਸੀ।
ਮੰਮੀ ਨੇ ਕਿਹਾ ਸੀ ਕਿ ਅਸੀਂ ਸਲਾਹ ਕਰਕੇ ਦੱਸਾਂਗੇ। ਮੇਰਾ ਵੱਡਾ ਭਰਾ ਤਾਂ ਮੈਨੂੰ ਕਹਿੰਦਾ ਸੀ ਕਿ ਤੁਸੀਂ ਰਿਸ਼ਤਾ ਕਰਨ ਦੀ ਗੱਲ ਕਰੋ, ਐਵੇਂ ਦੇਰੀ ਨਾ ਕਰੋ। ਹੁਣ ਗੱਲ ਮੇਰੇ ਤੇ ਖੜ੍ਹੀ ਸੀ। ਮੈਂ ਇੱਕ ਦਿਨ ਭਾਬੀ ਨੂੰ ਬਿਠਾ ਕੇ ਸ਼ਹਿਰ ਨੂੰ ਲੈ ਗਿਆ। ਉੱਥੋਂ ਅਸੀਂ ਦੋਵੇਂ ਹੋਟਲ ਵਿੱਚ ਚਲੇ ਗਏ। ਹੋਟਲ ਵਿੱਚ ਜਾ ਕੇ ਮੈਂ ਭਾਬੀ ਨੂੰ ਬੈਠ ਕੇ ਸਮਝਾਇਆ ਕਿ ਤੁਸੀਂ ਠੰਡੇ ਦਿਮਾਗ ਨਾਲ ਸੋਚੋ, ਜੇਕਰ ਇਸ ਤਰ੍ਹਾਂ ਮੈਂ ਵਿਆਹ ਨਹੀਂ ਕਰਵਾਊਂਗਾ ਤਾਂ ਆਪਣੇ ਘਰ ਆਪਣੇ ਰਿਸ਼ਤੇ ਬਾਰੇ ਪਤਾ ਲੱਗ ਜੂਗਾ। ਤੁਹਾਨੂੰ ਵੀ ਪਤਾ ਹੈ ਕਿ ਘਰ ਪਤਾ ਲੱਗਣ ਤੋਂ ਬਾਅਦ ਕੀ ਹੋਊਗਾ, ਤੁਹਾਡਾ ਵੀ ਕੁਝ ਨਹੀਂ ਬਚਣਾ ਤੇ ਮੇਰਾ ਵੀ। ਆਪਾਂ ਦੋਵਾਂ ਨੂੰ ਘਰ ਵਿੱਚੋਂ ਬਾਹਰ ਕਰ ਦਿੱਤਾ ਜਾਊਗਾ। ਤੁਹਾਡੀ ਵੀ ਜ਼ਿੰਦਗੀ ਬਰਬਾਦ ਹੋ ਜਾਊਗੀ ਤੇ ਮੈਂ ਵੀ ਹਮੇਸ਼ਾ ਲਈ ਆਪਣੇ ਘਰਦਿਆਂ ਦੀਆਂ ਨਜ਼ਰਾਂ ਵਿੱਚੋਂ ਡਿੱਗ ਜਾਊਂਗਾ ਤੇ ਮੇਰਾ ਤੇ ਮੇਰੇ ਭਰਾ ਦਾ ਰਿਸ਼ਤਾ ਟੁੱਟ ਜਾਊਗਾ। ਭਾਬੀ ਮੈਨੂੰ ਕਹਿਣ ਲੱਗੀ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਆ, ਘਰਦਿਆਂ ਨਾਲ ਰਿਸ਼ਤਾ ਟੁੱਟ ਜੂ ਟੁੱਟ ਜਾਣ ਦੇ, ਕਿਉਂਕਿ ਇੱਕ ਦਿਨ ਤਾਂ ਇਹ ਹੋਣਾ ਹੀ ਆ। ਮੈਂ ਤਾਂ ਤੇਰੇ ਨਾਲ ਰਹਿਣਾ ਆ, ਮੈਂ ਤੇਰੇ ਭਰਾ ਨਾਲ ਨਹੀਂ ਰਹਿਣਾ। ਹੁਣ ਮੇਰਾ ਪਿਆਰ ਤੇਰੇ ਨਾਲ ਹੀ ਪੈ ਗਿਆ, ਬਸ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਕੱਟਣੀ ਆ। ਤੂੰ ਫਿਕਰ ਨਾ ਕਰ, ਆਪਾਂ ਦੋਵੇਂ ਰਲ ਕੇ ਨਵੀਂ ਦੁਨੀਆ ਵਸਾਵਾਂਗੇ। ਉਹਦੇ ਤਾਂ ਦਿਲ ਦਿਮਾਗ ਤੇ ਬਸ ਮੇਰਾ ਹੀ ਨਾਮ ਚੜ੍ਹਿਆ ਸੀ। ਮੈਂ ਵੀ ਉਹਨੂੰ ਚਾਹੁੰਦਾ ਸੀ, ਪਰ ਮੈਂ ਆਪਣੇ ਘਰ ਵੱਲ ਵੇਖਦਾ ਸੀ ਕਿ ਸਾਰਿਆਂ ਨੂੰ ਪਤਾ ਲੱਗੂਗਾ ਤਾਂ ਚੰਗਾ ਨਹੀਂ ਹੋਊਗਾ, ਸਾਰਿਆਂ ਨਾਲੋਂ ਰਿਸ਼ਤਾ ਟੁੱਟ ਜਾਊਗਾ ਤੇ ਜੋ ਬਦਨਾਮੀ ਹੋਊਗੀ ਉਹ ਵੱਖਰੀ ਆ। ਪਰ ਭਾਬੀ ਇਸ ਗੱਲ ਨੂੰ ਨਹੀਂ ਸਮਝਦੀ ਸੀ। ਮੈਂ ਉਹਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਅੰਤ ਉਹਨੇ ਕਹਿ ਦਿੱਤਾ ਕਿ ਹੁਣ ਤੂੰ ਮੈਨੂੰ ਛੱਡਣ ਦਾ ਮਾਰਾ ਇਹ ਸਭ ਕਰਦਾ ਆ, ਮੈਨੂੰ ਸਭ ਪਤਾ ਆ, ਤੂੰ ਹੁਣ ਮੈਨੂੰ ਪਿਆਰ ਨਹੀਂ ਕਰਦਾ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਤਾਂ ਹੀ ਕਹਿੰਦਾ ਕਿ ਆਪਾਂ ਕੈਨੇਡਾ ਚਲੇ ਜਾਵਾਂਗੇ, ਉੱਥੇ ਆਪਾਂ ਇਕੱਠੇ ਹੀ ਰਵਾਂਗੇ, ਕਿਸੇ ਨੂੰ ਕੁਝ ਨਹੀਂ ਪਤਾ ਲੱਗੂਗਾ। ਭਾਬੀ ਕਹਿਣ ਲੱਗੀ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਕੀ ਪਤਾ ਕਦੋਂ ਕੌਣ ਬਦਲ ਜਾਵੇ, ਮੈਂ ਇਸ ਤਰ੍ਹਾਂ ਯਕੀਨ ਨਹੀਂ ਕਰ ਸਕਦੀ। ਜਾਂ ਤਾਂ ਤੂੰ ਰਿਸ਼ਤਾ ਬਣਾਉਣ ਤੋਂ ਪਹਿਲਾਂ ਸੋਚਣਾ ਸੀ, ਹੁਣ ਮੈਂ ਬਹੁਤ ਅੱਗੇ ਵੱਧ ਚੁੱਕੀ ਹਾਂ, ਹੁਣ ਮੈਂ ਪਿੱਛੇ ਨਹੀਂ ਮੁੜ ਸਕਦੀ। ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਤੈਨੂੰ ਕਿਸੇ ਹੋਰ ਨਾਲ ਨਹੀਂ ਵੇਖ ਸਕਦੀ, ਮੈਂ ਤੇਰਾ ਵਿਆਹ ਕਿਸੇ ਹੋਰ ਨਾਲ ਕਦੇ ਨਹੀਂ ਹੋਣ ਦੇਣਾ, ਬਸ ਇਹ ਗੱਲ ਪੱਕੀ ਆ। ਇਸ ਕਰਕੇ ਜਿੰਨਾ ਜਲਦੀ ਹੋ ਸਕੇ ਤੂੰ ਆਪ ਹੀ ਇਸ ਰਿਸ਼ਤੇ ਨੂੰ ਜਗ੍ਹਾ ਦੇ ਦੇ, ਨਹੀਂ ਤਾਂ ਫਿਰ ਬੇਵਜ੍ਹਾ ਮੈਨੂੰ ਰੌਲਾ ਪਾਉਣਾ ਪਊਗਾ, ਫਿਰ ਔਖਾ ਹੋ ਜਾਊਗਾ। ਇੰਨੀ ਗੱਲ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਆ ਗਈ ਤੇ ਗੱਡੀ ਵਿੱਚ ਬੈਠ ਗਈ। ਮੈਂ ਕਿਹਾ ਚੱਲ ਠੀਕ ਹੈ, ਮੈਂ ਜਾ ਕੇ ਅੱਜ ਰਿਸ਼ਤੇ ਨੂੰ ਜਵਾਬ ਦੇ ਦਿੰਦਾ ਆ। ਮੈਂ ਘਰ ਜਾ ਕੇ ਆਪਣੀ ਮੰਮੀ ਨੂੰ ਕਹਿ ਦਿੱਤਾ ਕਿ ਮੈਂ ਅਜੇ ਵਿਆਹ ਨਹੀਂ ਕਰਵਾਉਣਾ, ਤੁਸੀਂ ਕੁੜੀ ਵਾਲਿਆਂ ਨੂੰ ਜਵਾਬ ਦੇ ਦਿਓ। ਇਹ ਗੱਲ ਭਾਬੀ ਨੇ ਆਪਣੀਆਂ ਅੱਖਾਂ ਸਾਹਮਣੇ ਮੇਰੇ ਕੋਲੋਂ ਮੰਮੀ ਨੂੰ ਅਖਵਾਈ ਸੀ। ਮੰਮੀ ਮੈਨੂੰ ਕਹਿਣ ਲੱਗੀ, ਤੂੰ ਪਾਗਲ ਹੋ ਗਿਆ ਆ, ਇੰਨਾ ਵਧੀਆ ਰਿਸ਼ਤਾ ਆ, ਤੂੰ ਕਿਹੜਾ ਛੋਟਾ ਆ ਜੋ ਤੂੰ ਵਿਆਹ ਨਹੀਂ ਕਰਾਉਣਾ, ਹੁਣ ਤੇਰੀ ਵਿਆਹ ਦੀ ਉਮਰ ਆ। ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਮੈਂ ਬਸ ਕੁੜੀ ਵਾਲਿਆਂ ਨੂੰ ਹਾਂ ਕਰ ਦੇਣੀ ਆ। ਮੈਂ ਬਥੇਰਾ ਮੰਮੀ ਨੂੰ ਕਹਿ ਰਿਹਾ ਸੀ ਕਿ ਮੈਂ ਅਜੇ ਵਿਆਹ ਹੀ ਨਹੀਂ ਕਰਵਾਉਣਾ। ਮੰਮੀ ਕਹਿਣ ਲੱਗੀ, ਚੱਲ ਠੀਕ ਆ, ਵਿਆਹ ਨਹੀਂ ਕਰਦੇ, ਤੂੰ ਮੰਗਣੀ ਕਰਵਾ ਲਾ, ਕਿਉਂਕਿ ਇਹੋ ਜਿਹੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ। ਤੇਰਾ ਭਰਾ ਦੇਖ ਲੈ, ਕੈਨੇਡਾ ਜਾਣ ਲਈ ਦੁਬਈ 'ਚ ਧੱਕੇ ਖਾਂਦਾ ਆ, ਉਹਨੇ ਕਿੰਨੀ ਮਿਹਨਤ ਕੀਤੀ ਆ, ਪਰ ਤੈਨੂੰ ਤਾਂ ਸਿੱਧਾ ਹੀ ਕੈਨੇਡਾ ਵਾਲੀ PR ਕੁੜੀ ਮਿਲ ਰਹੀ ਆ, ਹੋਰ ਤੈਨੂੰ ਕੀ ਚਾਹੀਦਾ ਆ? ਜੇ ਤੂੰ ਕੈਨੇਡਾ ਵਾਲੀ ਕੁੜੀ ਨਾਲ ਵਿਆਹਿਆ ਜਾਏਂਗਾ ਤਾਂ ਤੁਹਾਡੀ ਚਾਰਾਂ ਦੀ ਜ਼ਿੰਦਗੀ ਬਣ ਜੂਗੀ।
ਤੇਰੇ ਬਹਾਨੇ ਨਾਲ ਤੇਰੇ ਭਾਈ ਤੇ ਭਰਜਾਈ ਵੀ ਬਾਹਰ ਚਲੇ ਜਾਣਗੇ, ਉੱਥੇ ਆਪਾਂ ਸਾਰੇ ਇਕੱਠੇ ਰਹਾਂਗੇ। ਮੈਂ ਚੁੱਪ ਹੋ ਗਿਆ ਕਿਉਂਕਿ ਮੰਮੀ ਵੀ ਨਹੀਂ ਮੰਨ ਰਹੀ ਸੀ। ਮੈਂ ਉੱਠ ਕੇ ਅੰਦਰ ਆਪਣੇ ਕਮਰੇ 'ਚ ਚਲਾ ਗਿਆ। ਮੰਮੀ ਵੀ ਗੁਆਂਢੀਆਂ ਦੇ ਘਰ ਚਲੀ ਗਈ। ਭਾਬੀ ਫਿਰ ਮੇਰੇ ਕਮਰੇ ਵਿੱਚ ਆ ਗਈ ਤੇ ਮੈਨੂੰ ਕਹਿਣ ਲੱਗੀ ਕਿ ਤੂੰ ਕੁਝ ਬੋਲਿਆ ਕਿਉਂ ਨਹੀਂ? ਮੈਂ ਕਿਹਾ, ਤੁਹਾਡੇ ਸਾਹਮਣੇ ਮੈਂ ਉਹਨੂੰ ਕਿੰਨੀ ਨਾਂਹ ਕੀਤੀ ਆ, ਫਿਰ ਵੀ ਉਹ ਨਹੀਂ ਮੰਨਦੇ। ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਆ? ਤੁਸੀਂ ਹੀ ਦੱਸੋ ਮੈਂ ਕੀ ਕਰਾਂ? ਭਾਬੀ ਮੈਨੂੰ ਕਹਿਣ ਲੱਗੀ, ਮੇਰਾ ਦਿਮਾਗ ਨਾ ਖਰਾਬ ਕਰ ਦੇਵੀਂ, ਤੈਨੂੰ ਇੱਕ ਵਾਰ ਕਹਿ ਦਿੱਤਾ ਕਿ ਤੂੰ ਇਹ ਰਿਸ਼ਤਾ ਨਹੀਂ ਕਰਵਾਉਣਾ, ਮੈਂ ਤੇਰਾ ਕਿਸੇ ਹੋਰ ਨਾਲ ਵਿਆਹ ਨਹੀਂ ਹੋਣ ਦੇਣਾ। ਹੁਣ ਸਾਰੀ ਜ਼ਿੰਦਗੀ ਮੈਂ ਹੀ ਤੇਰੇ ਨਾਲ ਰਹਿਣਾ ਆ, ਜਿੰਨੀ ਜਲਦੀ ਤੂੰ ਇਸ ਗੱਲ ਨੂੰ ਸਮਝ ਲਵੇਂ ਤਾਂ ਚੰਗਾ ਆ। ਮੈਂ ਉਹਨੂੰ ਕਿਹਾ ਕਿ ਮੈਂ ਵੀ ਤਾਂ ਤੁਹਾਨੂੰ ਪਿਆਰ ਕਰਦਾ ਹੀ ਆ, ਪਰ ਮੈਂ ਸੋਚਦਾ ਸੀ ਕਿ ਆਪਾਂ ਕੈਨੇਡਾ ਜਾ ਕੇ ਵਿਆਹ ਕਰਵਾ ਲਵਾਂਗੇ, ਇੱਕ ਵਾਰ ਮੈਨੂੰ ਕੈਨੇਡਾ ਵਾਲੀ ਕੁੜੀ ਨਾਲ ਵਿਆਹ ਕਰਵਾ ਲੈਣ ਦਿਓ। ਪਰ ਭਾਬੀ ਨਾ ਮੰਨੀ, ਕਿਉਂਕਿ ਉਹਨੂੰ ਇਹ ਸੀ ਕਿ ਕਿਤੇ ਮੈਂ ਬਾਹਰ ਜਾ ਕੇ ਬਦਲ ਨਾ ਜਾਵਾਂ, ਇਸ ਕਰਕੇ ਉਹ ਮੈਨੂੰ ਵਿਆਹ ਨਹੀਂ ਕਰਵਾਉਣ ਦੇ ਰਹੀ ਸੀ। ਉੱਧਰ ਮੰਮੀ ਵੀ ਮੇਰੀ ਕੋਈ ਗੱਲ ਨਹੀਂ ਸੁਣ ਰਹੀ ਸੀ। ਉਹਦੀ ਵੀ ਬਸ ਇੱਕੋ ਰੱਟ ਸੀ ਕਿ ਮੈਂ ਕੁੜੀ ਵਾਲਿਆਂ ਨੂੰ ਹਾਂ ਕਰ ਦੇਣੀ ਆ, ਆਪਾਂ ਕਿਸੇ ਦਿਨ ਕੁੜੀ ਵੇਖਣ ਚੱਲਾਂਗੇ। ਉਹ ਇੱਦਾਂ ਦੀਆਂ ਗੱਲਾਂ ਮੇਰੇ ਸਾਹਮਣੇ ਕਰਦੀ ਰਹਿੰਦੀ ਸੀ ਤੇ ਭਾਬੀ ਇਸ ਗੱਲ ਤੋਂ ਖਿਝਦੀ ਸੀ। ਇੱਕ ਦਿਨ ਅੱਕ ਕੇ ਮੈਂ ਮਾਤਾ ਨੂੰ ਕਹਿ ਦਿੱਤਾ ਕਿ ਮੈਂ ਵਿਆਹ ਨਹੀਂ ਕਰਵਾਉਣਾ, ਜੇ ਤੂੰ ਮੈਨੂੰ ਇਸ ਵਿਆਹ ਲਈ ਇੰਨਾ ਫੋਰਸ ਕਰੇਂਗੀ ਤਾਂ ਮੈਂ ਕੁਝ ਖਾ ਕੇ ਮਰ ਜਾਊਂਗਾ। ਉਹ ਮੇਰੀ ਗੱਲ ਸੁਣ ਕੇ ਚੁੱਪ ਹੋ ਗਈ। ਫਿਰ ਮੰਮੀ ਮੈਨੂੰ ਕਹਿਣ ਲੱਗੀ, ਜੇ ਤੂੰ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ ਤਾਂ ਮੈਨੂੰ ਦੱਸ। ਮੈਂ ਕਿਹਾ, ਹਾਂ, ਮੈਂ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ, ਬਸ ਇਸੇ ਕਰਕੇ ਤੁਸੀਂ ਇਸ ਵਿਆਹ ਨੂੰ ਨਾ ਕਰ ਦਿਓ, ਮੈਂ ਇਹ ਵਿਆਹ ਨਹੀਂ ਕਰ ਸਕਦਾ ਆ। ਫਿਰ ਮੰਮੀ ਨੇ ਕੁੜੀ ਵਾਲਿਆਂ ਨੂੰ ਨਾ ਕਰ ਦਿੱਤੀ। ਇੱਕ ਦਿਨ ਅਸੀਂ ਤਿੰਨੋਂ ਜਾਣੇ ਰੋਟੀ ਖਾ ਰਹੇ ਸੀ। ਮੰਮੀ ਭਾਬੀ ਨੂੰ ਕਹਿਣ ਲੱਗੀ ਕਿ ਵੇਖ ਲਾ, ਤੇਰਾ ਦਿਓਰ ਕੁੜੀ ਪਸੰਦ ਕਰੀ ਬੈਠਾ, ਇਹਨੇ ਆਪਾਂ ਨੂੰ ਬਿਲਕੁਲ ਨਹੀਂ ਦੱਸਿਆ। ਅੱਜ ਕੱਲ੍ਹ ਦੇ ਜਵਾਕ ਤਾਂ ਆਪਣੀ ਪਸੰਦ ਦੀ ਕੁੜੀ ਲੱਭ ਲੈਂਦੇ ਨੇ, ਮਾਂ ਪਿਓ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਮੈਂ ਕਿਹਾ, ਮੰਮੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਮੰਮੀ ਕਹਿਣ ਲੱਗੀ ਕਿ ਜੇ ਤੈਨੂੰ ਕੋਈ ਕੁੜੀ ਪਸੰਦ ਸੀ ਤੂੰ ਸਾਨੂੰ ਕਦੇ ਕਿਉਂ ਨਹੀਂ ਦੱਸਿਆ? ਭਾਬੀ ਮੇਰੇ ਮੂੰਹ ਵੱਲ ਬੜਾ ਔਖਾ ਜਿਹਾ ਵੇਖ ਰਹੀ ਸੀ। ਉਹਨੂੰ ਲੱਗਿਆ ਸੀ ਕਿ ਮੰਮੀ ਸੱਚਮੁੱਚ ਹੀ ਕਿਸੇ ਕੁੜੀ ਦੀ ਗੱਲ ਕਰ ਰਹੀ ਆ, ਪਰ ਮੈਂ ਤਾਂ ਮੰਮੀ ਨੂੰ ਬਹਾਨਾ ਲਾਇਆ ਸੀ। ਬਸ ਇਸੇ ਤਰ੍ਹਾਂ ਮੇਰਾ ਤੇ ਭਾਬੀ ਦਾ ਮਿਲਣਾ ਮਿਲਾਉਣਾ ਲੱਗਿਆ ਰਹਿੰਦਾ ਸੀ। ਇੱਕ ਦਿਨ ਮੇਰੇ ਭਰਾ ਦਾ ਫੋਨ ਆਇਆ। ਉਹਨੇ ਮੈਨੂੰ ਦੱਸਿਆ ਕਿ ਮੈਂ ਇੰਡੀਆ ਆ ਰਿਹਾ, ਇੱਕ ਤਾਂ ਮੈਂ ਕੈਨੇਡਾ ਦੀ ਫਾਈਲ ਲਾਉਣੀ ਆ ਤੇ ਦੂਜੀ ਤੇਰੀ ਭਾਬੀ ਨਾਲ ਵਿਆਹ ਤੋਂ ਬਾਅਦ ਬਹੁਤ ਘੱਟ ਟਾਈਮ ਬਿਤਾਇਆ, ਹੁਣ ਮੈਂ ਚਾਹੁੰਦਾ ਕਿ ਅਸੀਂ ਦੋਵੇਂ ਘੁੰਮਣ ਜਾਈਏ। ਉਹਦੀ ਇਹ ਗੱਲ ਸੁਣ ਕੇ ਪਤਾ ਨਹੀਂ ਕਿਉਂ ਮੇਰੇ ਸੀਨੇ ਵਿੱਚ ਅੱਗ ਲੱਗ ਗਈ। ਜਦੋਂ ਉਹਨੇ ਇਹ ਗੱਲ ਕਹੀ ਕਿ ਅਸੀਂ ਦੋਵਾਂ ਨੇ ਘੁੰਮਣ ਜਾਣਾ ਤਾਂ ਮੇਰੇ ਕੋਲ ਵੀ ਇਹ ਗੱਲ ਬਰਦਾਸ਼ਤ ਨਾ ਹੋਵੇ। ਪਤਾ ਨਹੀਂ ਕਿਉਂ ਮੈਨੂੰ ਜੈਲਸੀ ਜਿਹੀ ਫੀਲ ਹੋ ਰਹੀ ਸੀ। ਮੈਨੂੰ ਲੱਗ ਰਿਹਾ ਸੀ ਕਿ ਮੈਂ ਵੀ ਉਹਨੂੰ ਕਿਸੇ ਹੋਰ ਨਾਲ ਨਹੀਂ ਵੇਖ ਸਕਦਾ। ਮੈਨੂੰ ਵੀ ਉਹਦੇ ਨਾਲ ਕਾਫੀ ਲਗਾਵ ਹੋ ਗਿਆ ਆ, ਕਿਉਂਕਿ ਹੁਣ ਇਹ ਪਿਆਰ ਇਕੱਲਾ ਜਿਸਮਾਂ ਦਾ ਨਹੀਂ ਰਹਿ ਗਿਆ ਸੀ। ਜਦੋਂ ਇਹ ਗੱਲ ਮੈਂ ਆਪਣੀ ਭਾਬੀ ਨੂੰ ਪੁੱਛੀ ਤਾਂ ਉਹ ਕਹਿਣ ਲੱਗੀ, ਹਾਂ, ਮੈਨੂੰ ਵੀ ਤੇਰੇ ਵੀਰ ਦਾ ਫੋਨ ਆਇਆ ਸੀ, ਉਹ ਮੈਨੂੰ ਵੀ ਇੱਦਾਂ ਹੀ ਦੱਸਦਾ ਸੀ ਕਿ ਮੈਂ ਇੰਡੀਆ ਆ ਰਿਹਾ ਤੇ ਆਪਾਂ ਘੁੰਮਣ ਚੱਲਾਂਗੇ। ਜੋ ਗੱਲਬਾਤ ਉਹਨੇ ਮੈਨੂੰ ਇੱਕ ਹੋਰ ਦੱਸੀ, ਉਹ ਗੱਲ ਤਾਂ ਮੈਨੂੰ ਬਿਲਕੁਲ ਹੀ ਨਾ ਚੰਗੀ ਲੱਗੀ। ਉਹਨੇ ਦੱਸਿਆ ਕਿ ਤੇਰਾ ਵੀਰਾ ਕਹਿ ਰਿਹਾ ਸੀ ਕਿ ਹੁਣ ਆਪਾਂ ਜਵਾਕ ਦਾ ਕੁਝ ਕਰਦੇ ਆਂ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ, ਹੁਣ ਆਪਾਂ ਜਵਾਕ ਜੰਮ ਲੈਂਦੇ ਹਾਂ। ਮੈਂ ਕਿਹਾ ਮੈਂ ਇੱਦਾਂ ਦਾ ਕੁਝ ਨਹੀਂ ਹੋਣ ਦੇਣਾ। ਭਾਬੀ ਕਹਿਣ ਲੱਗੀ ਕਿ ਮੈਂ ਵੀ ਹੁਣ ਉਹਦਾ ਬੱਚਾ ਨਹੀਂ ਜੰਮਣਾ ਚਾਹੁੰਦੀ, ਮੈਨੂੰ ਤਾਂ ਇਹ ਲੱਗ ਰਿਹਾ ਕਿ ਜੇ ਉਹ ਮੈਨੂੰ ਟੱਚ ਵੀ ਕਰੂਗਾ ਤਾਂ ਮੈਨੂੰ ਵਧੀਆ ਨਹੀਂ ਲੱਗੂਗਾ। ਭਾਬੀ ਮੈਨੂੰ ਕਹਿਣ ਲੱਗੀ ਕਿ ਆਪਾਂ ਦੋਵੇਂ ਭੱਜ ਜਾਂਦੇ ਹਾਂ ਤੇ ਵਿਆਹ ਕਰਵਾ ਲੈਂਦੇ ਹਾਂ, ਆਪਾਂ ਨੂੰ ਘਰੋਂ ਨਿਕਲਣਾ ਹੀ ਪੈਣਾ। ਮੇਰਾ ਦੋਨੇ ਪਾਸੇ ਮਨ ਫਸਿਆ ਹੋਇਆ ਸੀ। ਇੱਕ ਪਾਸੇ ਭਾਬੀ ਨੂੰ ਉਹਦੇ ਨਾਲ ਨਹੀਂ ਦੇਖ ਸਕਦਾ ਸੀ, ਦੂਜੇ ਪਾਸੇ ਮੈਂ ਆਪਣੇ ਭਰਾ ਨਾਲੋਂ ਵੀ ਟੁੱਟਣਾ ਨਹੀਂ ਚਾਹੁੰਦਾ ਸੀ। ਫਿਰ ਮੈਂ ਤੇ ਭਾਬੀ ਨੇ ਪਲਾਨ ਬਣਾ ਹੀ ਲਿਆ। ਮੇਰੇ ਭਰਾ ਦੇ ਆਉਣ ਤੋਂ ਪਹਿਲਾਂ ਅਸੀਂ ਦੋਵੇਂ ਘਰੋਂ ਭੱਜ ਗਏ। ਇਹ ਗੱਲ ਮੈਂ ਆਪਣੀ ਮਾਂ ਨੂੰ ਫੋਨ ਕਰਕੇ ਦੱਸ ਦਿੱਤੀ ਸੀ। ਉਹ ਤਾਂ ਮੇਰੀ ਗੱਲ ਸੁਣ ਕੇ ਸਾਨੂੰ ਗਾਲਾਂ ਹੀ ਕੱਢਣ ਲੱਗ ਪਈ। ਉਹ ਕਹਿਣ ਲੱਗੀ ਕਿ ਤੁਹਾਨੂੰ ਸ਼ਰਮ ਨਾ ਆਈ ਇਹ ਕੰਮ ਕਰਦੇ ਹੋਏ, ਤੂੰ ਆਪਣੇ ਭਰਾ ਨਾਲ ਹੀ ਧੋਖਾ ਕਰ ਗਿਆ। ਮੇਰੀ ਮਾਂ ਕਹਿਣ ਲੱਗੀ ਕਿ ਤੂੰ ਨਾ ਜੰਮਦਾ ਤਾਂ ਚੰਗਾ ਸੀ, ਜੇ ਤੂੰ ਇੱਦਾਂ ਸਾਡੇ ਮੂੰਹ 'ਤੇ ਕਾਲਖ ਲਵਾਉਣੀ ਸੀ। ਜਦੋਂ ਮੇਰੇ ਭਰਾ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਮੈਨੂੰ ਵਾਰ-ਵਾਰ ਫੋਨ ਕਰ ਰਿਹਾ ਸੀ, ਪਰ ਮੈਂ ਉਹਦਾ ਫੋਨ ਨਹੀਂ ਚੁੱਕ ਰਿਹਾ ਸੀ ਕਿਉਂਕਿ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਉਹਦੇ ਨਾਲ ਕੀ ਗੱਲ ਕਰੂੰਗਾ ਤੇ ਕੀ ਜਵਾਬ ਦੇਵਾਂਗਾ। ਪਰ ਗੱਲ ਤਾਂ ਕਰਨੀ ਹੀ ਪੈਣੀ ਸੀ। ਫਿਰ ਇੱਕ ਦਿਨ ਮੈਂ ਆਪਣੇ ਭਰਾ ਨਾਲ ਫੋਨ 'ਤੇ ਗੱਲ ਕੀਤੀ। ਉਹ ਮੈਨੂੰ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਆਪਣਾ ਦੋਵਾਂ ਦਾ ਰਿਸ਼ਤਾ ਖਤਮ ਆ, ਤੂੰ ਮੇਰਾ ਸਕਾ ਭਰਾ ਹੋ ਕੇ ਹੀ ਮੇਰਾ ਘਰ ਖਰਾਬ ਕਰ ਦਿੱਤਾ। ਉਹ ਤਾਂ ਬੇਗਾਨੀ ਸੀ, ਪਰ ਤੂੰ ਤਾਂ ਮੇਰਾ ਆਪਣਾ ਸੀ, ਤੂੰ ਮੇਰਾ ਆਪਣਾ ਖੂਨ ਹੋ ਕੇ ਵੀ ਮੈਨੂੰ ਧੋਖਾ ਦੇ ਦਿੱਤਾ। ਤੇਰੇ ਵਰਗੇ ਭਰਾ ਨਾਲੋਂ ਤਾਂ ਮੇਰੇ ਕੋਈ ਭਰਾ ਨਾ ਹੁੰਦਾ ਤਾਂ ਚੰਗਾ ਸੀ। ਉਸ ਤੋਂ ਬਾਅਦ ਉਹ ਮੇਰੇ ਕਦੇ ਵੀ ਮੱਥੇ ਨਾ ਲੱਗਿਆ। ਹੁਣ ਮੈਂ ਤੇ ਭਾਬੀ ਦੋਵਾਂ ਨੇ ਸ਼ਹਿਰ ਵਿੱਚ ਕਿਰਾਏ 'ਤੇ ਘਰ ਲੈ ਲਿਆ ਸੀ। ਮੈਂ ਇੱਥੇ ਹੀ ਕਿਸੇ ਕੰਮ 'ਤੇ ਲੱਗਿਆ ਹੋਇਆ ਜਿਸ ਨਾਲ ਘਰ ਦਾ ਖਰਚਾ ਚੱਲਦਾ ਆ ਤੇ ਅਸੀਂ ਦੋਵੇਂ ਬੇਸ਼ੱਕ ਇੱਕ ਦੂਜੇ ਨਾਲ ਖੁਸ਼ ਹਾਂ, ਪਰ ਮੈਂ ਆਪਣੇ ਪਰਿਵਾਰ ਨਾਲੋਂ ਹਮੇਸ਼ਾ ਲਈ ਟੁੱਟ ਗਿਆ ਤੇ ਭਾਬੀ ਆਪਣੇ ਪੇਕਿਆਂ ਨਾਲੋਂ ਹਮੇਸ਼ਾ ਲਈ ਟੁੱਟ ਗਈ, ਕਿਉਂਕਿ ਉਹਨਾਂ ਨੇ ਵੀ ਆਪਣੀ ਕੁੜੀ ਨੂੰ ਵੀ ਬੇਦਖਲ ਕਰ ਦਿੱਤਾ ਤੇ ਮੇਰੇ ਘਰਦਿਆਂ ਨੇ ਵੀ ਮੈਨੂੰ ਬੇਦਖਲ ਕਰ ਦਿੱਤਾ। ਮੇਰੇ ਮਨ ਵਿੱਚ ਸਾਰੀ ਜ਼ਿੰਦਗੀ ਪਛਤਾਵਾ ਰਹੂਗਾ ਕਿ ਜੇ ਮੈਂ ਇਸ ਰਿਸ਼ਤੇ ਦੀ ਸ਼ੁਰੂਆਤ ਨਾ ਕਰਦਾ ਤਾਂ ਅੱਜ ਅਸੀਂ ਇੱਥੇ ਤੱਕ ਨਾ ਆਉਂਦੇ। ਮੈਂ ਆਪਣੇ ਪਰਿਵਾਰ ਵਿੱਚ ਹੁੰਦਾ, ਮੈਂ ਆਪਣੇ ਤਾਂ ਰਿਸ਼ਤੇ ਨਾਤੇ ਖਤਮ ਕਰ ਹੀ ਲਏ, ਮੈਂ ਤਾਂ ਆਪਣੀ ਭਾਬੀ ਦੇ ਵੀ ਸਾਰੇ ਰਿਸ਼ਤੇ ਉਹਦੇ ਕੋਲੋਂ ਤੁੜਵਾ ਦਿੱਤੇ। ਹੁਣ ਮੇਰਾ ਭਰਾ ਵੀ ਕੈਨੇਡਾ ਚਲਾ ਗਿਆ ਤੇ ਮੰਮੀ ਨੂੰ ਵੀ ਨਾਲ ਹੀ ਲੈ ਗਿਆ ਆ। ਮੰਮੀ ਵੀ ਉਸ ਦਿਨ ਤੋਂ ਬਾਅਦ ਸਾਨੂੰ ਕਦੇ ਨਾ ਮਿਲੀ। ਮੰਮੀ ਨੇ ਤਾਂ ਮੈਨੂੰ ਕਹਿ ਦਿੱਤਾ ਸੀ ਕਿ ਤੂੰ ਅੱਜ ਤੋਂ ਬਾਅਦ ਮੇਰੇ ਲਈ ਮਰ ਗਿਆ। ਉਹ ਮੈਨੂੰ ਕਦੇ ਵੀ ਮਿਲਣ ਨਹੀਂ ਆਈ। ਉਹਨੇ ਕਦੇ ਵੀ ਸਾਡੇ ਨਾਲ ਕੰਟੈਕਟ ਕਰਨ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਮੈਂ ਕਈ ਵਾਰ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੇਰੇ ਨਾਲ ਵਰਤਣ ਤੋਂ ਮਨਾ ਕਰ ਦਿੱਤਾ। ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਅਸੀਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਆ। ਮੈਂ ਇਸ ਗੱਲ ਤੋਂ ਬੜਾ ਪਛਤਾਉਂਦਾ ਆ। ਮੈਂ ਹਮੇਸ਼ਾ ਸੋਚਦਾ ਰਹਿਣਾ ਕਿ ਕਾਸ਼ ਮੈਂ ਉਦੋਂ ਆਪਣਾ ਦਿਲ ਕਾਬੂ ਵਿੱਚ ਕਰ ਲੈਂਦਾ ਤਾਂ ਸ਼ਾਇਦ ਅੱਜ ਮੈਂ ਆਪਣੇ ਘਰਦਿਆਂ ਨਾਲੋਂ ਦੂਰ ਨਾ ਹੁੰਦਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।